ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ਼ ਦਾ ਲਾਈਫ ਬਲੌਗਰ ਤੇ ਸਵਾਗਤ ਆ। ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਮੈਂ ਇੱਕ ਅਮਰੀਕਾ ਦੀ ਗੋਰੀ ਨਾਲ, ਤੇ ਜੋ ਗੋਰੀ ਮਤਲਬ ਹਨਾ ਪੰਜਾਬੀ ਵੀ ਬੋਲਦੀ ਆ ਤੇ ਪੰਜਾਬੀ ਦੇ ਨਾਲ ਨਾਲ ਗੁਰਬਾਣੀ ਦੇ ਵਿੱਚ ਗੁਰਬਾਣੀ ਸ਼ਬਦ ਔਰ ਗੁਰਬਾਣੀ ਨੂੰ ਉਚਾਰਨ ਕਰਦੀ ਆ, ਪੜ੍ਹਦੀ ਆ ਹਨਾ। ਤੇ ਚਲੋ ਫਿਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ।
One more thing. Now I'm I've graduated. Now I'm reading ਲੜੀਵਾਰ, no spaces between the words.
ਇਹ ਪੱਥਰ ਛਾਪੇ ਬੀੜ ਤੋਂ ਪਾਠ ਕਰ ਲੈਂਦੀ ਹੈ ਲੜੀਵਾਰ ਤੋਂ, ਜੀ ਤਮਾਮ ਪਾਠੀ ਕਰ ਹੀ ਨਹੀਂ ਸਕਦੇ। ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਔਖਾ ਸ਼ਬਦ ਹੈ ਨਾ, ਜਿਹਨੂੰ ਗੁਰਮੁਖੀ 'ਚ ਮਹਿੰਗਾ ਕਹਿੰਦੇ ਆ, ਜਿਹਦਾ ਟੈਸਟ ਲੈ ਕੇ ਸ਼੍ਰੋਮਣੀ ਕਮੇਟੀ 'ਚ ਹੈੱਡ ਗ੍ਰੰਥੀ ਭਰਤੀ ਕਰਦੇ ਆ, ਉਹ ਇਹਨੂੰ ਸਾਰੇ ਜ਼ਬਾਨੀ ਜਾਂ ਹਰਸਿਮਰ ਸੇ ਜੈਦੇਵ ਪਦਾ।
ਅੰਗ ਪੰਜ ਸੌ ਛੱਬੀ। ਗੁਜਰੀ ਸ਼੍ਰੀ ਜੈਦੇਵ ਜੀਓ ਕਾ ਵਦਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੁਪਮੰ ਸਤ ਆਦ ਭਾਵ ਰਤੰ ਪਰਮਦਭੁਤੰ ਪਰਕ੍ਰਿਤ ਪਰੰ ਜਤ ਜਿਨ ਸਰਬ ਗਤੰ ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤ ਮਯੰ ਨਾਦ ਨੋਤ ਜਸ ਮਰਨੇਨ ਜਨਮ ਜਰਾਦ ਮਰਮ ਪਯੰ ਰਹਾਉ। ਇਚਸ ਜਮਾਤ ਪਰਾਭਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ ਪਵ ਪੂਤ ਭਾਵ ਸਮਭਯੰ ਪਰਮੰ ਪ੍ਰਸੰਨ ਮਿਦੰ ਲਬਾਦ ਦ੍ਰਿਸ਼ਟ ਪਰ ਗ੍ਰਹਿੰ ਜਦ ਆਚਰਣੰ ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚੱਕਰ ਦਰ ਸ਼ਰਣੰ। ਹਰ ਭਗਤ ਨਿਜ ਨਿਕੇਵਲਾ ਰਿਤ ਕਰਮਣਾ ਬਚਸਾ ਚੁਗਿਨ ਕਿੰਗ ਜਗਿਨ ਕਿੰਗ ਦਾਨਿਨ ਕਿੰਗ ਤਪਸਾ ਗੋਬਿੰਦ ਗੋਬਿੰਦੇਤਾ ਜਪ ਨਰ ਸਕਲ ਸਿਧ ਪਦੰ ਜੈ ਦੇਵਾਇ ਤਸਫਤੰ ਪਪੂਤ ਸਰਵ ਗਤੰ। ਵਾਹਿਗੁਰੂ ਵਾਹਿਗੁਰੂ।
ਜਿੰਨੀ ਸੰਸਕ੍ਰਿਤ ਗੁਰਬਾਣੀ ਚ ਆਉਂਦੀ ਹੈ ਨਾ, ਸਾਰੀ ਇਹਨੂੰ ਜ਼ਬਾਨੀ ਯਾਦ ਹੈ।
ਬਹੁਤ ਵਧੀਆ ਜੀ, ਤੁਹਾਡੇ ਤੁਹਾਡੀਆਂ ਰੂਹਾਂ ਦੇਖ ਕੇ ਆਪਦੀਆਂ ਰੂਹਾਂ ਖੁਸ਼ ਹੋ ਜਾਂਦੀਆਂ।
ਇੱਥੋਂ ਪਤਾ ਚੱਲਦਾ ਕਿ ਸਾਡੇ ਜਿਹੜੇ ਮਤਲਬ ਗੁਰੂ ਪੀਰ ਨੇ ਹੈ ਨਾ, ਅਤੇ ਸਾਡੀ ਗੁਰਬਾਣੀ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਆ, ਅਤੇ ਬਾਹਰੋਂ ਆ ਕੇ ਲੋਕ ਵੀ ਹੈ ਨਾ ਮਤਲਬ ਗੁਰਬਾਣੀ ਦੇ ਨਾਲ ਜੁੜ ਰਹੇ ਨੇ, ਅਤੇ ਅਸੀਂ ਇੱਕ ਪੰਜਾਬੀ ਹੋ ਕੇ ਹੈ ਨਾ ਆਪਣੇ ਧਰਮ ਤੋਂ ਦੂਰ ਹੁੰਦੇ ਜਾ ਰਹੇ ਹਾਂ ਦਿਨੋਂ ਦਿਨ। ਅਤੇ ਇਸ ਦਾ ਤੁਸੀਂ ਸੋਚ ਕੇ ਦੇਖੋ ਵੀ ਇੱਕ ਗੋਰੇ ਨੇ ਜਿਹੜੇ, ਉਹਨਾਂ ਲਈ ਪੰਜਾਬੀ ਬੋਲਣਾ ਕਿੰਨੀ ਔਖਾ ਵਾ ਹੈ ਨਾ, ਅਤੇ ਉਹ ਆਪਣੇ ਸਾਨੂੰ ਸਾਡੀ ਪੰਜਾਬੀ ਬੋਲੀ ਗੁਰਮੁਖੀ ਹੈ ਨਾ ਉਹਦੀ ਕਿੰਨੀ ਰਿਸਪੈਕਟ ਕਰਦੇ ਆ, ਅਤੇ ਅਸੀਂ ਜਿਹੜੇ ਲੋਕ ਆ ਅਸੀਂ ਅੰਗਰੇਜ਼ੀ ਬੋਲਣ ਨੂੰ ਭੱਜਦੇ ਹਾਂ। ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਗੁਰੂ ਦੇ ਸਿੰਘ ਆ, ਪੰਜਾਬੀ ਆ, ਅਤੇ ਸਾਡੀ ਭਾਸ਼ਾ ਗੁਰਮੁਖੀ ਭਾਸ਼ਾ ਹੈ ਨਾ, ਅਤੇ ਮਤਲਬ ਹੈ ਨਾ ਇਹ ਚੀਜ਼ਾਂ ਦਾ ਸਾਨੂੰ ਬਹੁਤ ਮਾਣ ਮਹਿਸੂਸ ਹੋਣਾ ਚਾਹੀਦਾ। ਅਤੇ ਇਸ ਲਈ ਆਪਣਾ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ, ਪਾਠ ਕਰੋ। ਅਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।